ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਅਹਿਮ ਮੁੱਦੇ ਤੇ ਗੱਲ ਕਰਾਂਗੇ।
ਹਾਂਜੀ, ਬਿਲਕੁਲ। ਇਹ ਮਾਮਲਾ ਪੰਜਾਬ ਦੇ ਸਾਬਕਾ ਸਿਹਤ ਮੰਤਰੀ ਡਾਕਟਰ ਵਿਜੇ ਸਿੰਗਲਾ ਨਾਲ ਜੁੜਿਆ ਹੋਇਆ ਹੈ।
ਹਾਂ, ਜਿਨ੍ਹਾਂ ਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀ, ਪਰ ਹੁਣੇ ਜਿਹੇ ਅਦਾਲਤ ਨੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਹੈ। ਕਾਫੀ ਚਰਚਾ ਹੋ ਰਹੀ ਹੈ ਇਸ ਤੇ।
ਬਿਲਕੁਲ, ਤੇ ਸਾਡੇ ਕੋਲ ਇਸ ਬਾਰੇ ਕਾਫੀ ਜਾਣਕਾਰੀ ਹੈ, ਮਤਲਬ ਵੱਖ-ਵੱਖ ਸਰੋਤਾਂ ਤੋਂ ਘਟਨਾਵਾਂ ਕਿਵੇਂ ਹੋਈਆਂ, ਕਾਨੂੰਨ ਨੇ ਕੀ ਕਿਹਾ, ਸਿਆਸਤ 'ਚ ਕੀ ਚੱਲ ਰਿਹਾ ਹੈ।
ਹੂੰ
ਤਾਂ ਅੱਜ ਕੋਸ਼ਿਸ਼ ਕਰਦੇ ਹਾਂ ਸਮਝਣ ਦੀ ਕਿ ਇਹ ਸਾਰਾ ਕੁਝ ਹੋਇਆ ਕਿਵੇਂ। ਮਤਲਬ ਮਈ ਦੋ ਹਜ਼ਾਰ ਬਾਈ 'ਚ ਗ੍ਰਿਫਤਾਰੀ ਹੋਈ, ਉਹ ਜ਼ੀਰੋ ਟੋਲਰੈਂਸ ਵਾਲੀ ਗੱਲ।
ਹਾਂ, ਉਹ ਤਾਂ ਬਹੁਤ ਵੱਡੀ ਖਬਰ ਬਣੀ ਸੀ।
ਹਾਂਜੀ, ਤੇ ਫਿਰ ਅਦਾਲਤ 'ਚ ਆ ਕੇ ਐਸਾ ਕੀ ਹੋਇਆ ਕਿ ਉਹ ਬਰੀ ਹੋ ਗਏ, ਤੇ ਇਸ ਦਾ ਮਤਲਬ ਕੀ ਹੈ ਅਸਲ 'ਚ?
ਠੀਕ ਹੈ, ਚਲੋ ਫਿਰ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਯਾਦ ਕਰੀਏ, ਮਈ ਦੋ ਹਜ਼ਾਰ ਬਾਈ ਸੀ। ਡਾਕਟਰ ਸਿੰਗਲਾ ਨੂੰ ਇੱਕਦਮ ਮੰਤਰੀ ਦੇ ਅਹੁਦੇ ਤੋਂ ਹਟਾਇਆ ਗਿਆ।
ਹਾਂਜੀ, ਤੇ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ।
ਬਿਲਕੁਲ। ਇਲਜ਼ਾਮ ਸੀ ਕਿ ਕੋਈ ਟੈਂਡਰ ਵਗੈਰਾ ਸੀ ਤੇ ਉਹਦੇ ਬਦਲੇ ਇੱਕ ਪਰਸੈਂਟ ਕਮਿਸ਼ਨ ਦੀ ਗੱਲ ਹੋਈ ਸੀ ਜਾਂ ਮੰਗ ਕੀਤੀ ਗਈ ਸੀ।
ਇਲਜ਼ਾਮ ਲੱਗਾ ਸੀ ਤੇ ਸਰਕਾਰ ਵੱਲੋਂ ਇਸ ਨੂੰ ਐ ਪੇਸ਼ ਕੀਤਾ ਗਿਆ ਸੀ ਕਿ ਦੇਖੋ ਜੀ, ਅਸੀਂ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਦੇ।
ਹੂੰ ਕਾਫੀ ਸਖਤ ਸੁਨੇਹਾ ਦੇਣ ਦੀ ਕੋਸ਼ਿਸ਼ ਸੀ।
ਹਾਂਜੀ, ਉਹ ਘਟਨਾ ਬੜੀ ਤੇਜ਼ੀ ਨਾਲ ਹੋਈ ਸੀ। ਫਿਰ ਗ੍ਰਿਫਤਾਰੀ ਤੋਂ ਬਾਅਦ ਜਿਵੇਂ ਹੁੰਦਾ ਹੈ, ਮਾਮਲਾ ਅਦਾਲਤ ਪਹੁੰਚ ਗਿਆ।
ਅੱਛਾ।
ਇੱਥੇ ਫਿਰ ਕਾਨੂੰਨੀ ਕਾਰਵਾਈ ਸ਼ੁਰੂ ਹੋਈ। ਹੁਣ ਸਾਰਾ ਦਾਰੋਮਦਾਰ ਸਰਕਾਰੀ ਪੱਖ ਤੇ ਸੀ ਕਿ ਉਹ ਦੋਸ਼ ਸਾਬਤ ਕਰਨ।
ਹਾਂ, ਸਬੂਤ ਦੇਣੇ ਸੀ ਉਹਨਾਂ ਨੇ।
ਬਿਲਕੁਲ, ਪਰ ਜਿਹੜੀ ਜਾਣਕਾਰੀ ਮਿਲੀ ਹੈ ਉਸ ਮੁਤਾਬਿਕ ਜਿਹੜੇ ਗਵਾਹ ਜਾਂ ਸਬੂਤ ਪੇਸ਼ ਕੀਤੇ ਗਏ ਨਾ, ਉਹ ਡਾਕਟਰ ਸਿੰਗਲਾ ਖਿਲਾਫ ਸਿੱਧਾ ਕੋਈ ਲਿੰਕ ਨਹੀਂ ਜੋੜ ਸਕੇ।
ਅੱਛਾ, ਮਤਲਬ ਸਬੂਤ ਪੱਕੇ ਨਹੀਂ ਸੀ।
ਹਾਂਜੀ, ਖਾਸ ਕਰਕੇ ਇੱਕ ਵੌਇਸ ਰਿਕਾਰਡਿੰਗ ਦੀ ਬੜੀ ਗੱਲ ਹੋਈ ਸੀ।
ਹਾਂ, ਉਹ ਮੈਂ ਵੀ ਸੁਣਿਆ ਸੀ। ਉਸ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਸੀ।
ਪਰ ਅਦਾਲਤ ਵਿੱਚ ਉਸ ਦੀ ਕਾਨੂੰਨੀ ਮਾਨਤਾ ਤੇ ਸਵਾਲ ਉੱਠੇ, ਮਤਲਬ ਉਹਨੂੰ ਠੋਸ ਸਬੂਤ ਨਹੀਂ ਮੰਨਿਆ ਗਿਆ।
ਅੱਛਾ, ਇਹ ਤਾਂ ਵੱਡੀ ਗੱਲ ਹੋ ਗਈ।
ਹਾਂਜੀ, ਤੇ ਇਸ ਤੋਂ ਇਲਾਵਾ ਕੋਈ ਐਸਾ ਗਵਾਹ ਜਾਂ ਕੋਈ ਕਾਗਜ਼ ਪੱਤਰ ਵੀ ਨਹੀਂ ਸੀ ਜਿਹੜਾ ਸਿੱਧਾ ਦਿਖਾਵੇ ਕਿ ਹਾਂ, ਰਿਸ਼ਵਤ ਮੰਗੀ ਗਈ ਜਾਂ ਲਈ ਗਈ।
ਹੂੰ ਤਾਂ ਫਿਰ ਮਤਲਬ ਸਾਰੀ ਕਹਾਣੀ ਸਬੂਤਾਂ ਦੀ ਕਮੀ ਤੇ ਆ ਕੇ ਖੜ ਗਈ।
ਐਂ ਹੀ ਲੱਗਦਾ ਹੈ।
ਇਹ ਗੱਲ ਥੋੜੀ ਹੈਰਾਨ ਕਰਦੀ ਹੈ ਕਿਉਂਕਿ ਸ਼ੁਰੂ ਵਿੱਚ ਕੇਸ ਬਹੁਤ ਮਜ਼ਬੂਤ ਲੱਗ ਰਿਹਾ ਸੀ, ਘੱਟੋ-ਘੱਟ ਜਿਸ ਤਰ੍ਹਾਂ ਪੇਸ਼ ਕੀਤਾ ਗਿਆ ਸੀ।
ਦੇਖੋ, ਕਾਨੂੰਨ ਦੀ ਆਪਣੀ ਪ੍ਰਕਿਰਿਆ ਹੁੰਦੀ ਹੈ ਨਾ, ਅਦਾਲਤ ਨੇ ਸਬੂਤ ਦੇਖਣੇ ਹੁੰਦੇ ਨੇ।
ਹਾਂ, ਉਹ ਤਾਂ ਹੈ।
ਕਾਨੂੰਨ ਕਹਿੰਦਾ ਹੈ ਕਿ ਦੋਸ਼ ਸਾਬਤ ਕਰਨ ਲਈ ਸਬੂਤ ਬਹੁਤ ਪੱਕੇ ਹੋਣੇ ਚਾਹੀਦੇ ਨੇ, ਸ਼ੱਕ ਤੋਂ ਪਰੇ। ਜੇ ਸਬੂਤਾਂ 'ਚ ਕਮੀਆਂ ਹੋਣ,
ਜਿਵੇਂ ਇਸ ਕੇਸ 'ਚ ਹੋਇਆ।
ਹਾਂ, ਜਿਵੇਂ ਗਵਾਹਾਂ ਦੇ ਬਿਆਨ ਆਪਸ 'ਚ ਨਾ ਮਿਲਣ ਜਾਂ ਕੋਈ ਟੈਕਨੀਕਲ ਸਬੂਤ ਕਾਨੂੰਨੀ ਪੈਮਾਨਿਆਂ ਤੇ ਪੂਰਾ ਨਾ ਉਤਰੇ, ਤਾਂ ਅਦਾਲਤ ਫਿਰ ਦੋਸ਼ੀ ਨਹੀਂ ਮੰਨ ਸਕਦੀ।
ਠੀਕ ਹੈ।
ਤੇ ਸਰੋਤ ਇਹੀ ਦੱਸ ਰਹੇ ਨੇ ਕਿ ਇਸ ਮਾਮਲੇ ਵਿੱਚ ਸਰਕਾਰੀ ਪੱਖ ਅਜਿਹੇ ਸਬੂਤ ਨਹੀਂ ਦੇ ਸਕਿਆ ਜੋ ਸਿੱਧਾ-ਸਿੱਧਾ ਡਾਕਟਰ ਸਿੰਗਲਾ ਨੂੰ ਕਥਿਤ ਘਪਲੇ ਨਾਲ ਜੋੜ ਸਕਣ।
ਤਾਂ ਇਸੇ ਕਰਕੇ ਉਹ ਬਰੀ ਹੋ ਗਏ, ਸਬੂਤਾਂ ਦੀ ਘਾਟ ਕਰਕੇ।
ਹਾਂਜੀ, ਕਾਨੂੰਨੀ ਤੌਰ ਤੇ ਇਹੀ ਆਧਾਰ ਬਣਿਆ।
ਤਾਂ ਫਿਰ ਇਸ ਫੈਸਲੇ ਦਾ ਅਸਲ 'ਚ ਮਤਲਬ ਕੀ ਕੱਢਿਆ ਜਾਵੇ, ਖਾਸ ਕਰਕੇ ਉਹ ਸ਼ੁਰੂਆਤੀ ਜ਼ੀਰੋ ਟੋਲਰੈਂਸ ਵਾਲੀ ਗੱਲ ਨੂੰ ਜੇ ਦਿਮਾਗ 'ਚ ਰੱਖੀਏ?
ਹਾਂ, ਇਹ ਸਵਾਲ ਬਹੁਤ ਅਹਿਮ ਹੈ।
ਕਿਉਂਕਿ ਪਹਿਲਾਂ ਇੰਨੀ ਸਖਤੀ ਦਿਖਾਈ ਗਈ ਤੇ ਫਿਰ ਕੇਸ ਅਦਾਲਤ 'ਚ ਟਿਕਿਆ ਨਹੀਂ।
ਇਸ ਬਾਰੇ ਸਿਆਸੀ ਹਲਕਿਆਂ 'ਚ ਕੀ ਗੱਲਾਂ ਹੋ ਰਹੀਆਂ ਨੇ, ਕੁਝ ਪਤਾ ਲੱਗਾ?
ਬਿਲਕੁਲ, ਜਿਵੇਂ ਤੁਸੀਂ ਕਿਹਾ, ਸਿਆਸੀ ਤੌਰ ਤੇ ਇਸ ਦੇ ਵੱਖਰੇ ਵੱਖਰੇ ਮਤਲਬ ਕੱਢੇ ਜਾ ਰਹੇ ਨੇ।
ਹੂੰ।
ਕੁਝ ਲੋਕਾਂ ਦਾ ਮੰਨਣਾ ਹੈ, ਜਿਵੇਂ ਸਰੋਤ ਦੱਸਦੇ ਨੇ, ਕਿ ਇਹ ਸ਼ਾਇਦ ਸ਼ੁਰੂ ਤੋਂ ਹੀ ਸਿਆਸਤ ਤੋਂ ਪ੍ਰੇਰਿਤ ਕਾਰਵਾਈ ਸੀ।
ਮਕਸਦ ਸ਼ਾਇਦ ਸਿਰਫ ਇੱਕ ਸਖਤ ਸੁਨੇਹਾ ਦੇਣਾ ਸੀ।
ਹਾਂ, ਕਹਿ ਸਕਦੇ ਹਾਂ। ਦੂਜੇ ਪਾਸੇ ਇਹ ਵੀ ਵਿਚਾਰ ਹੈ ਕਿ ਸਰਕਾਰ ਦੀ ਨੀਅਤ ਠੀਕ ਸੀ, ਉਹ ਸੱਚੀ ਭ੍ਰਿਸ਼ਟਾਚਾਰ ਤੇ ਕਾਰਵਾਈ ਕਰਨਾ ਚਾਹੁੰਦੇ ਸੀ, ਪਰ ਕਾਨੂੰਨੀ ਪ੍ਰਕਿਰਿਆ ਉਹ ਕਾਫੀ ਗੁੰਝਲਦਾਰ ਹੁੰਦੀ ਹੈ।
ਹਾਂ, ਸਬੂਤ ਇਕੱਠੇ ਕਰਨਾ, ਪੇਸ਼ ਕਰਨਾ, ਉਹ ਸੌਖਾ ਕੰਮ ਨਹੀਂ ਹੈ।
ਬਿਲਕੁਲ, ਤੇ ਦੋਸ਼ ਸਾਬਿਤ ਕਰਨਾ ਹਮੇਸ਼ਾ ਆਸਾਨ ਨਹੀਂ ਹੁੰਦਾ, ਭਾਵੇਂ ਦੋਸ਼ ਕਿੰਨੇ ਵੀ ਗੰਭੀਰ ਕਿਉਂ ਨਾ ਲੱਗਣ। ਇੱਥੇ ਇਹ ਗੱਲ ਜ਼ਰੂਰੀ ਹੈ ਕਿ ਅਸੀਂ ਸਿਰਫ ਉਹ ਦੱਸ ਰਹੇ ਹਾਂ ਜੋ ਵੱਖ-ਵੱਖ ਸਰੋਤਾਂ 'ਚ ਕਿਹਾ ਗਿਆ ਹੈ। ਅਸੀਂ ਕੋਈ ਪੱਖ ਨਹੀਂ ਲੈ ਰਹੇ।
ਹਾਂ ਹਾਂ ਬਿਲਕੁਲ, ਆਪਾਂ ਸਿਰਫ ਜਾਣਕਾਰੀ ਸਾਂਝੀ ਕਰ ਰਹੇ ਹਾਂ। ਪਰ ਇਹ ਫਰਕ ਦੇਖਣ ਵਾਲਾ ਹੈ ਨਾ, ਇੱਕ ਪਾਸੇ ਸਿਆਸੀ ਬਿਆਨਬਾਜ਼ੀ ਤੇ ਦੂਜੇ ਪਾਸੇ ਅਦਾਲਤ ਦਾ ਸਬੂਤਾਂ ਤੇ ਆਧਾਰਿਤ ਫੈਸਲਾ।
ਸਹੀ ਗੱਲ ਹੈ। ਜੇ ਆਪਾਂ ਥੋੜਾ ਵੱਡੇ ਪੱਧਰ ਤੇ ਦੇਖੀਏ ਤਾਂ ਅਜਿਹੇ ਕੇਸ ਅਕਸਰ ਇਹੀ ਦਿਖਾਉਂਦੇ ਨੇ ਕਿ ਸਿਆਸੀ ਇੱਛਾ ਤੇ ਕਾਨੂੰਨੀ ਹਕੀਕਤਾਂ ਵਿਚਕਾਰ ਕਈ ਵਾਰ ਕਿੰਨਾ ਫਾਸਲਾ ਹੁੰਦਾ ਹੈ।
ਹੂੰ।
ਭ੍ਰਿਸ਼ਟਾਚਾਰ ਦੇ ਦੋਸ਼ ਲਾਉਣੇ ਸੌਖੇ ਨੇ, ਉਸ ਤੇ ਐਕਸ਼ਨ ਲੈਣਾ ਵੀ ਸ਼ਾਇਦ ਹੋ ਜਾਂਦਾ ਹੈ, ਪਰ ਉਹਨਾਂ ਦੋਸ਼ਾਂ ਨੂੰ ਅਦਾਲਤ 'ਚ ਕਾਨੂੰਨ ਮੁਤਾਬਿਕ ਸਾਬਤ ਕਰਨਾ ਉਹ ਬਿਲਕੁਲ ਵੱਖਰੀ ਗੱਲ ਹੈ।
ਹੂੰ। ਬਹੁਤ ਚੁਣੌਤੀ ਭਰਿਆ ਕੰਮ ਹੈ।
ਹਾਂਜੀ, ਤੇ ਇਹ ਕੇਸ ਇਹੀ ਦਰਸਾਉਂਦਾ ਹੈ ਕਿ ਭਾਵੇਂ ਸ਼ੁਰੂਆਤੀ ਕਾਰਵਾਈ ਜਿੰਨੀ ਮਰਜ਼ੀ ਵੱਡੀ ਹੋਵੇ, ਅਖੀਰਲਾ ਨਤੀਜਾ ਤਾਂ ਕਾਨੂੰਨੀ ਸਬੂਤਾਂ ਤੇ ਹੀ ਨਿਰਭਰ ਕਰਦਾ ਹੈ।
ਸੋ ਜੇ ਸਾਰੀ ਗੱਲ ਨੂੰ ਇਕੱਠਾ ਕਰੀਏ ਤਾਂ ਸਿੱਧਾ ਜਿਹਾ ਮਤਲਬ ਇਹੀ ਨਿਕਲਦਾ ਹੈ ਕਿ ਡਾਕਟਰ ਵਿਜੇ ਸਿੰਗਲਾ ਨੂੰ ਅਦਾਲਤ ਨੇ ਇਸ ਲਈ ਬਰੀ ਕੀਤਾ ਕਿਉਂਕਿ ਉਹਨਾਂ ਖਿਲਾਫ ਪੇਸ਼ ਕੀਤੇ ਗਏ ਸਬੂਤ ਪੁਖਤਾ ਨਹੀਂ ਸਨ, ਕਾਫੀ ਨਹੀਂ ਸਨ।
ਬਿਲਕੁਲ ਸਹੀ, ਜਿੰਨੇ ਸਬੂਤ ਕਾਨੂੰਨ ਮੰਗਦਾ ਹੈ ਉਨੇ ਨਹੀਂ ਮਿਲੇ।
ਠੀਕ ਹੈ, ਪਰ ਇਹ ਸਾਰੀ ਗੱਲਬਾਤ ਨਾ ਇੱਕ ਹੋਰ ਸੋਚਣ ਵਾਲੀ ਗੱਲ ਸਾਹਮਣੇ ਲਿਆਉਂਦੀ ਹੈ।
ਓਕੇ।
ਦੇਖੋ, ਜਦੋਂ ਕੋਈ ਵੱਡੀ ਕਾਰਵਾਈ ਹੁੰਦੀ ਹੈ, ਜਿਵੇਂ ਕੋਈ ਗ੍ਰਿਫਤਾਰੀ ਜਾਂ ਅਹੁਦੇ ਤੋਂ ਹਟਾਉਣਾ, ਤਾਂ ਲੋਕਾਂ ਦੇ ਮਨਾਂ 'ਚ ਇੱਕ ਧਾਰਨਾ ਬਹੁਤ ਛੇਤੀ ਬਣ ਜਾਂਦੀ ਹੈ। ਹਾਂਜੀ, ਮੀਡੀਆ 'ਚ ਵੀ ਬਹੁਤ ਚਰਚਾ ਹੁੰਦੀ ਹੈ।
ਹਾਂਜੀ, ਪਰ ਜਿਹੜਾ ਅਸਲ ਕਾਨੂੰਨੀ ਫੈਸਲਾ ਹੁੰਦਾ ਹੈ ਉਹ ਸਬੂਤਾਂ ਦੀ ਬਰੀਕੀ ਨਾਲ ਜਾਂਚ ਤੋਂ ਬਾਅਦ ਆਉਂਦਾ ਹੈ। ਉਸ 'ਚ ਸਮਾਂ ਲੱਗਦਾ ਹੈ ਤੇ ਕਈ ਵਾਰ ਨਤੀਜਾ ਉਸ ਸ਼ੁਰੂਆਤੀ ਧਾਰਨਾ ਤੋਂ ਵੱਖਰਾ ਹੁੰਦਾ ਹੈ।
ਹੂੰ, ਜਿਵੇਂ ਇਸ ਕੇਸ 'ਚ ਹੋਇਆ।
ਬਿਲਕੁਲ। ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਜਨਤਕ ਰਾਏ, ਜੋ ਅਕਸਰ ਤੁਰੰਤ ਬਣਦੀ ਹੈ, ਅਤੇ ਕਾਨੂੰਨੀ ਨਿਆਂ, ਜੋ ਸਬੂਤਾਂ ਤੇ ਟਿਕਿਆ ਹੁੰਦਾ ਹੈ, ਇਹਨਾਂ ਦੋਨਾਂ ਵਿਚਕਾਰ ਸੰਤੁਲਨ ਕਿਵੇਂ ਬਣੇ ਤੇ ਇਹ ਇੱਕ ਦੂਜੇ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ, ਇਹ ਸਵਾਲ ਆਪਣੇ ਆਪ 'ਚ ਕਾਫੀ ਅਹਿਮ ਹੈ।